ਬੈਠੋ ਵੀ ਸ਼ੇਰੋ, ਚਲੋ।
ਲਾਓ ਲਾਓ ਜੁੱਤੀ, ਫੁਰਤੀ ਮਾਰਿਆ ਕਰੋ ਬਸ, ਤੁਸੀਂ ਹੁਣ ਐਕਟਰ ਬਣਦੇ ਹੋ ਤੁਸੀਂ।
ਉਹ ਫੋਟੋ ਸ਼ੂਟ 'ਚ ਤੁਹਾਡਾ ਘੰਟਾ 2 ਘੰਟੇ ਲੱਗੇ ਸੀ, ਇਹ 'ਚ 4 ਲੱਗਣੇ ਹੁਣ ਤੁਹਾਡੇ
ਨਹੀਂ, ਚੌਕੜੀ ਨਹੀਂ ਮਾਰਨੀ, ਉੱਪਰ ਬੈਠੋ ਪਹਿਲਾਂ ਤੁਸੀਂ। ਇਹ ਤੁਸੀਂ ਨਾ ਇੱਥੇ ਆਉਂਗੇ, ਬਸ ਆ ਚੌਕੜੀ ਮਾਰ ਲਓ ਭਲਾ ਦੀ ਆ ਵਿੱਚ ਹੀ ਸਹੀ ਆ।
ਕਿ ਨਹੀਂ ਵੀਰੇ? ਇਹ 'ਚ 4 ਘੰਟੇ ਲੱਗਣੇ ਮੈਂ ਕਿਹਾ ਤੁਹਾਡੇ।
ਤੁਸੀਂ ਵੀ ਆ ਜਾਓ ਬਾਈ, ਉੱਪਰ ਹੀ ਆਓ। ਇਹ ਤੁਸੀਂ ਜੁੱਤੀ ਵੀ ਇੱਧਰ ਲੈ ਕੇ ਆਓ, ਅੱਗੇ ਅੱਗੇ ਲੈ ਕੇ ਆਓ ਜੁੱਤੀ ਆਪਦੀ।
ਅਸੀਂ ਖੜੇ ਅੱਜ D7 ਸਟੂਡੀਓ ਬੱਧਨੀ ਕਲਾਂ। ਬਹੁਤ ਘੈਂਟ ਲੋਕੇਸ਼ਨ ਆ ਬਾਈ ਉਹਨਾਂ ਦੀ। ਤੁਸੀਂ ਵੀ ਕਿਸੇ ਨੇ Pree Weding shoot ਕਰਨਾ ਹੋਵੇ ਤਾਂ ਤੁਸੀਂ ਆ ਸਕਦੇ ਆ। ਤੇ ਬਾਕੀ ਆ
ਉੱਧਰ ਹੀ ਬਾਈ ਨੂੰ ਇੱਥੇ ਬਿਠਾਵਾਂਗੇ ਆਪਾਂ, ਥੋੜਾ ਸਪੇਸ ਹੀ ਰੱਖਾਂਗੇ, ਠੀਕ ਹੈ।
ਬਾਈ ਉਹਨਾਂ ਨੂੰ ਦੱਸਣ ਦੀ ਲੋੜ ਹੀ ਨਹੀਂ, ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ।
ਤੁਸੀਂ ਪੋਜ਼ ਦੇਣਾ ਲਾਈਕ ਇਦਾਂ ਬੈਠ ਕੇ ਨਾ ਇੱਥੇ ਬੈਠੋਗੇ, ਆ ਜੀ ਨੀ ਗੋਡਾ ਖੜਾ ਕਰਦੇ ਆਪਾਂ, ਉੱਥੇ ਤੁਹਾਡਾ ਗੋਡਾ ਆ ਜਾਊ।
ਹਾਂ, ਆਹ ਵੇਖ ਲਓ ਬਾਈ,
ਤੁਸੀਂ ਥੋੜਾ ਅੱਗੇ ਨੂੰ ਹੋਵੋ, ਅੱਗੇ ਨੂੰ ਹੋਵੋ ਵੀਰੇ ਥੋੜਾ, ਬਸ ਇੱਥੇ ਰੱਖਿਓ।
ਗਾਣੇ ਦੀ ਮੂਵੀ ਅਸੀਂ ਵੇਖ ਕੇ ਕਹਿ ਦਿੰਦੇ ਬਹੁਤ ਘੈਂਟ ਬਣੀ, ਬਹੁਤ ਘੈਂਟ ਬਣੀ, ਪਰ ਬਣਾਉਣ ਵਾਲੇ ਆਹ ਬੰਦੇ ਆ, ਦੇਖ ਲਓ।
ਬਹੁਤ ਮਿਹਨਤ ਲੱਗਦੀ ਹੈ ਨਾ, ਸਾਰੀ ਦਿਹਾੜੀ ਲੱਗ ਜਾਂਦੀ ਹੈ ਤੇ 5 ਮਿੰਟ ਦੀ ਆਪਾਂ ਕਹਿ ਦਾਂਗੇ ਵੀਡੀਓ ਬਣ ਗਈ ਹੈ ਨਾ।
ਬਹੁਤ ਮਿਹਨਤ ਲੱਗਦੀ ਆ। ਹਾਂ, ਪੈਲਸ ਵਾਲੀ ਵੀਡੀਓ ਵੇਖ ਕੇ ਕਹਿੰਦੇ ਨੇ ਬਹੁਤ ਘੈਂਟ ਬਣੀ ਵੀ, ਬਹੁਤ ਘੈਂਟ ਐਕਟਿੰਗ ਕੀਤੀ ਆ।
ਤੇ ਤੁਸੀਂ ਆਹ ਗੋਡਾ ਥੱਲੇ ਕਰੋ ਆਪਣਾ, ਆਹ ਵੀ ਚੀਜ਼ ਸਹੀ ਆ।
ਉਹ ਤੋਂ ਸਾਰੇ ਵੇਖ ਲੈਂਦਾ, ਅੰਦਰੋਂ ਨਹੀਂ ਨਾ ਵਹਿੰਦੇ।
ਓਕੇ,
ਹਾਂ, ਹੈ ਬਾਈ।
ਉਧਰਲੇ ਨਹੀਂ, ਮੈਂ ਕਹਿੰਦਾ ਸੈਂਪਲ ਜੇ ਹੱਥ ਫੜ ਕੇ ਇਦਾਂ ਕਰ ਲਗੇ ਨਾ ਆਪਾਂ ਮੰਜੇ ਤੇ ਬੈਠੇ ਵਾਲੇ ਤੇ।
ਬਾਈ ਦੀਪ, ਮੈਂ ਕਿਹਾ ਜਦੋਂ ਪੈਲਸ 'ਚ ਇਹਨਾਂ ਦੀ ਮੂਵੀ ਚਲਾਈ, ਸਾਰਿਆਂ ਨੇ ਕਹਿਣਾ ਵੀ ਬੜੀ ਘੈਂਟ ਐਕਟਿੰਗ ਕੀਤੀ ਹੈ, ਪਰ ਸਾਨੂੰ ਪਤਾ ਕਿਵੇਂ ਕਰਾਈ ਆ ਬਾਈ ਉਹਨਾਂ ਨੇ।
ਹਾਂਜੀ, ਬੜੀ ਘੈਂਟ ਆ ਬਿਲਕੁਲ। ਥੋੜਾ ਨਾਲ ਹੋ ਜਾਓ, ਆਪਾਂ ਵੀ ਬਲੌਗ ਨਾਲ ਹੀ ਪਲੇ ਕਰ ਦਾਂਗੇ ਕਿ ਇੱਦਾਂ ਇੱਦਾਂ ਸ਼ੂਟ ਕੀਤਾ। ਓਕੇ, ਥੋੜਾ ਹੋਰ ਨਾਲ ਨੂੰ ਹੋ ਜਾਓ। ਇਹ ਲਾਈਕ ਇੱਧਰ ਨੂੰ ਬਾਡੀ ਇੱਧਰ ਨੂੰ ਜਾਊਗੀ, ਬੈਕ ਤੁਹਾਡੀ ਉੱਧਰ ਨੂੰ ਨਾਲ ਲੱਗ ਜਾਓ। ਦੂਜੇ ਲੋਟ, ਦੂਜੇ ਲੋਟ, ਇਹ ਇੱਦਾਂ। ਹਾਂਜੀ,
ਇੱਕ ਮੂੰਹ ਦੇਖ ਲਓ ਇਹਨਾਂ ਦੇ, ਆ ਦੇਖ ਲਓ, ਇੱਕ ਰੀਟੇਕ ਹੀ 15-15 ਵਾਰੀ ਕਰਾਇਆ ਬਾਈ ਨੇ।
ਫੇਰ ਹੀ ਐਕਟਰ ਬਣਨਗੇ ਜੀ, ਐਕਟਰ ਬਣ ਕੇ ਜਾਣਗੇ।
ਸਹੀ ਗੱਲ।
ਬਿਲਕੁਲ ਸਹੀ। ਓਕੇ, ਸੂਟ ਸਹੀ ਕਰੋ, ਅੱਗੇ ਅੱਗੇ ਕਮੀਜ਼ ਆਪਣੇ ਗੋਡਿਆਂ ਤੇ ਕਰ ਲਓ, ਜਮਾ ਓਕੇ ਹੈ ਜੀ। ਚਲੋ ਪਹਿਲਾਂ ਸਾਹਮਣੇ ਦੇਖਿਓ, ਠੀਕ ਹੈ, ਕੈਮਰੇ 'ਚ ਇਦਾਂ ਹੀ।
ਇਹ ਪ੍ਰੀ
ਆਹ ਵਾਲਾ ਹੱਥ ਇੱਧਰ ਰੱਖ ਲਓ। Very good.
Wedding ਤੁਹਾਨੂੰ ਮੂਵੀ 'ਚ ਦਿਖਾਵਾਂਗੇ ਹੁਣ ਜੀ।
ਹੂੰ
ਇੱਕ ਵਾਰੀ ਦਿਲਪ੍ਰੀਤ ਜਮਾ ਨੇੜੇ ਕਰਦੀ ਓਏ, ਨੇੜੇ ਕਰ ਲੈ, ਬਾਅਦ ਚ ਬਾਹਰ ਆ ਜੀ ਫੇਰ, ਠੀਕ ਹੈ? ਦੋ ਜੋੜ ਖਿੱਚਦੇ ਆ ਪਾ ਲਾਈਟ।
ਬਾਈ ਦੀਪ, ਇਹ ਸੈੱਟ ਪਹਿਲਾਂ ਹੀ ਨਾ ਆਪਾਂ ਲੀਕ ਕਰ ਦਈਏ।
ਥੋੜਾ
<laughs>
ਹਾਂ, ਕਵਰ ਨਾ ਕਰ।
ਮੰਜਾ ਸਾਰਾ ਛੱਡ ਦੇ ਵਾ, ਮੰਜੇ ਦੂਰੋਂ ਕਰਕੇ ਲਾਈਟ ਪਾ ਦੇ।
ਓਕੇ, ਰੈਡੀ?
ਆਪਣਾ ਬੁੱਟਰ ਵੀਡੀਓ ਤੋਂ ਵੀ ਕਰ ਰਹਾ ਲਾ ਸ਼ਾਟ।
ਬਾਈ ਕਹਿੰਦਾ ਕਿੱਥੇ ਖੜਾ ਤੇ ਬੰਦੇ ਵੇਲੇ ਬੈਠੇ ਕਿੱਥੇ ਸਾਡੇ।
ਤਕੜਾ 135 ਲਾਇਆ, 50 ਲਾ ਕੇ ਤੇ ਕਰ ਲੈ ਪਹਿਲਾਂ, ਜਲਦੀ ਕਰ।
ਓਕੇ, ਰੈਡੀ?
50 ਥੋੜੀ, 185 ਲੱਗਿਆ ਉਹਦੇ ਕੋਲੇ।
ਕੀ ਕੰਪੀਟੀਸ਼ਨ ਪੇ?
ਬਾਹਰ ਸਾਹਮਣੇ ਦਿਖਾ ਪਹਿਲਾਂ।
ਬਹੁਤ ਘੈਂਟ, ਬਹੁਤ ਘੈਂਟ,
ਰੈਡੀ, ਸਮਾਈਲ ਰੱਖਿਓ,
ਓਕੇ, ਰੈਡੀ,
ਹੱਸ ਕੇ
ਨਾਈਸ।
ਇੱਕ ਦੂਜੇ ਵੱਲ ਦੇਖਿਓ ਗੁੱਸੇ ਨਾਲ।
ਨੇੜੇ ਲੈ ਲਾਈਟ, ਲਾਈਟ ਨੇੜੇ ਲੈ ਜਾ ਬਾਊ।
ਲਾਈਟ ਨੇੜੇ ਲੈ।
ਬਿਲੇ ਫੀਲ ਜਿਹਾ ਲਿਆ। ਹਾਂ, ਗੁੱਡ। Ma'am, smile please.
happy 50 ਦੀ ਲੈ ਦੀ।
ਨਾਈਸ.
ਰੰਗ ਬੰਨਦਾ ਬਾਈ ਉਹਨਾਂ ਨੇ ਪੂਰਾ।
ਮੈਮ ਆਪਣੇ ਹੱਥਾਂ ਵੱਲ ਦੇਖਿਓ, ਆਪਣੇ ਹੱਥਾਂ ਵੱਲ ਦੇਖ, ਇੱਧਰ ਨੂੰ ਥੋੜਾ ਫੇਸ ਕਰਿਓ। ਮਤਲਬ ਆਹ ਦੇਖਿਓ, ਜ਼ਿਆਦਾ ਨਾ ਜਦੋਂ ਕਿ ਹੱਥਾਂ ਵੱਲ ਦੇਖਿਓ, ਇੱਦਾਂ ਨੀਵੀਂ ਨਹੀਂ ਪਾਉਣੀਗੀ, ਲਾਈਕ ਆਹ ਫੀਲ ਜਿਹਾ ਹੀ ਲੈਣਾ ਡਾਊਨ ਆਈਜ਼ ਵਾਲਾ। ਬਸ ਦੇਖਿਓ, ਆਈਜ਼ ਡਾਊਨ ਕਰਿਓ। ਓਕੇ, ਸਮਾਈਲ ਥੋੜੀ ਹੋਰ ਵਧਾਓ ਹੁਣ। ਵੀਰੇ ਤੁਸੀਂ ਵੀ ਥੋੜਾ ਫੇਸ ਉਹਦੇ ਨੂੰ ਮੂਵ ਕਰ ਲਓ ਹਲਕਾ, ਇੱਥੇ ਰੱਖਿਓ। ਹਾਂ,
ਦੋ ਤਿੰਨ ਵਾਰ ਬਾਈ ਇਹਨਾਂ ਦੀ ਮੈਂ ਰੀਲ ਬਣਾਈ ਤੇ ਮੈਂ ਤਾਂ ਸੰਗੀ ਜਾਵਾਂ ਐ ਕਹਿਣ ਲੱਗਾ, ਜਿਵੇਂ ਤੂੰ ਦੱਸੀ ਜਾਂਦਾ,
Light hard, light hard.
ਅੱਛਾ ਅੱਛਾ,
Okay, smile.
ਮੈਂ ਤਾਂ ਸੰਗੀ ਜਾਵਾਂ ਇਹਨੂੰ ਕਹਿਣ ਲੱਗਾ।
ਓਕੇ, ਲਾਈਟ ਬਾਹਰ, ਲਾਈਟ ਬਾਹਰ। ਹੋਰ ਪਿੱਛੇ, ਇਧਰ ਪਿੱਛੇ ਹੋਰ।
ਹੋਇਆ ਹੋਇਆ, ਹੋਰ ਮਗਰ ਹੋਇਆ। ਬਸ ਰਹਿਣ ਦੇ, ਲਾਈਟ ਰਹਿਣ ਦੇ।
ਤੇ ਸਲੋ ਮੋਸ਼ਨ ਲਾਉਣਾ।
ਲੱਗਾ ਨਹੀਂ।
ਰੰਗ ਬੰਨ ਤੇ ਬਾਈ ਉਹਨਾਂ ਰੰਗ ਪੂਰੇ ਯਾਰ ਲਿਆ।
ਅੱਛਾ, ਰੀਲਾਂ ਤੇ ਰੀਲ ਇਹਦੇ ਗਿੰਬਲ ਦੀ ਬਣਾ।
ਹਾਂ, ਰੀਲਾਂ ਬਣਾਈ ਚੱਲੋ ਨਾਲ ਦੇ ਨਾਲ, ਇੰਸਟਾਗ੍ਰਾਮ ਤੇ ਵੀ ਅਪਡੇਟ ਰਹਿਣਾ ਆਪਾਂ।
ਓਏ ਲਿਆਈ ਦੇ ਬੈਠ ਕੇ ਵੀਡੀਓ ਸ਼ੂਟ ਕਰਦੇ ਤੈਨੂੰ।
ਪੂਰੀ ਘੈਂਟ ਬਣਾ ਦੇਣੀ ਤੁਹਾਡੀ, ਵੇਖੀ ਚੱਲਿਓ। ਬਸ ਜਿਵੇਂ ਜਿਵੇਂ ਬਾਈ ਹੁਣੀ ਕਹੀ ਜਾਂਦੇ ਮੈਂ ਕਰੀ ਚੱਲੋ। ਇਹ ਮੁੱਲ ਤੁਹਾਡਾ ਵਿਆਹ ਵਾਲੇ ਦਿਨ ਮੋੜਨਾ, ਵਿਆਹ ਵਾਲੇ ਦਿਨ। ਫਿਰ ਬਾਈ ਦੀਪ ਇਹਨਾਂ ਨੇ ਕਹਿਣਾ ਯਾਰ ਅਸੀਂ ਤਾਂ ਇੰਨੀ ਐਕਟਿੰਗ ਘੈਂਟ ਕਰ ਲਈ।
ਅਸੀਂ ਕਰ ਲਈ, ਸਹੀ ਗੱਲ।
ਜਦ ਲਾਇਆ ਨਾ ਵਿੱਚ ਹੋਰ ਜਿਹੜੇ ਕੀ ਝਟਕੇ ਜੇ
ਜੇ ਧਰਿਆ ਥੱਲੇ ਮਿਊਜ਼ਿਕ
ਝਟਕੇ ਜੇ ਲਾਏ ਨਾ, ਜਾਂ ਝਟਕੇ ਜੇ ਫੇਰ ਕਹਿਣਾ ਇਹਨਾਂ ਨੇ। ਜੇ ਲਿਪਸਿੰਗ ਕਰਾਉਣੀ ਹੋਊ ਬਾਈ ਤਾਂ ਫੇਰ
ਕਰ ਲੈਣਗੇ।
ਗਾਣੇ ਵਾਲੀ।
ਓਕੇ, ਬੈਕ ਜਾਵਾਂ, ਸਟ੍ਰੇਟ ਰੱਖਿਓ ਮੈਮ ਤੁਸੀਂ, ਬਸ ਠੀਕ ਹੈ। ਇੱਥੇ
ਕਈ ਮੈਂ Pree Weding ਵੇਖੀਆਂ ਬਾਈ, ਕੁੜੀਆਂ ਬਹੁਤ ਵਧੀਆ ਕਰਦੀਆਂ ਐਕਟਿੰਗ।
ਇਹ ਹਜੇ ਹੁਣ ਬਣੇ ਨਾ ਇੰਸਟਾਗ੍ਰਾਮ ਤੇ, ਹੁਣੀ ਹੁਣੀ ਆਏ ਆ ਇਹ।
ਹਾਂ ਹਾਂ, ਉਹ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਪੜ੍ਹ ਪੜ੍ਹ ਕੇ।
ਉਹ ਪਹਿਲਾਂ ਦੇ ਹੁੰਦੇ ਆ ਇਹ ਟਿਕਟੌਕ ਸਟਾਰ ਹਨਾ, ਹੁਣ ਆਪਣੇ ਟਿਕਟੌਕ ਨੇ ਬੰਦ ਹੋ ਗਏ ਨਾ। ਫਿਰ ਇਹ ਆ ਹੱਥ ਇੱਥੇ ਜਦੋਂ ਰੱਖੋਗੇ ਤੁਸੀਂ, ਹੱਥ ਤੇ ਹੱਥ ਰੱਖੋਗੇ, ਠੀਕ ਹੈ ਜੀ। ਬਸ ਇੱਥੋਂ ਇੱਥੋਂ ਫੇਸ ਬਾਅਦ ਚ ਉੱਧਰ ਲੈ ਕੇ ਆਣਾ ਇਹਨਾਂ ਵੱਲ, ਮਤਲਬ ਘੁਮਾਇਓ ਫੇਸ ਨੂੰ, ਬਸ ਆਹ ਚੀਜ਼। ਓਕੇ, ਹੱਥ ਪਹਿਲਾਂ ਤੁਸੀਂ ਇੱਧਰ ਰੱਖਿਓ, ਬਸ ਦੋ ਚੀਜ਼ਾਂ, ਠੀਕ ਹੈ। ਤੁਸੀਂ ਆਪਣੇ ਆਪ 'ਚ ਥੋੜ੍ਹਾ ਜਿਹਾ ਬਿਜ਼ੀ ਜਿਹਾ ਰਹੋ, ਠੀਕ ਹੈ। ਮੰਨ ਕੇ ਲਾਈਕ ਜਿੱਦਾਂ ਪਰਾਂਦਾ ਠੀਕ ਕਰ ਲਿਆ, ਇੱਕ ਸ਼ਾਟ ਕਰ ਲਿਆ ਪਹਿਲਾਂ ਵੀਡੀਓ ਦਾ। ਦਈ ਲਾਈਟ ਦੈਪੀ ਥੋੜ੍ਹਾ ਬਾਹਰ ਹੋ, ਇੱਥੇ ਇੰਨਾ ਹੀ ਲੈ ਲਈਏ ਫਰੇਮ।
ਮੇਰਾ ਵੀ ਮੂੰਹ ਦੇਖ ਲਓ।
ਚੱਕ ਕੇ ਪਾ ਲੈਣ ਆਏ ਇੱਥੋਂ। ਹਾਂ,
ਓਕੇ, ਸਮਾਈਲ ਰੱਖਿਓ ਮੈਮ ਤੁਸੀਂ। ਓਕੇ, ਰੈਡੀ, ਹੱਸਦੇ ਰਹੋ।
ਲੱਗਿਆ ਲੈਟ ਗਈ ਨਹੀਂ ਉਹਨਾਂ ਤੇ।
1 2 3 ਸਟਾਰਟ। ਓਕੇ, ਹੱਥ ਕੱਢੋ ਵੀਰੇ, ਹੱਥ ਤੇ ਹੱਥ ਰੱਖੋ, ਦੇਖੋ ਇੱਕ ਦੂਜੇ ਵੱਲ, ਸਮਾਈਲ। ਬਹੁਤ ਸੋਹਣਾ, ਇੱਦਾਂ ਹੀ ਰਹੋ, ਇੱਦਾਂ ਹੀ ਰਹੋ, ਉਹਦੇ ਹੋਲਡ ਔਨ ਰਹੋ। ਓਕੇ, ਵੇਟ ਕਰਿਓ, ਸੌਰੀ ਸੌਰੀ। ਓਕੇ, ਦੇਖਿਓ ਉਧਰ ਹੀ ਮੈਮ, ਉਧਰ ਦੇਖਿਓ, ਆਪਣੇ ਹੱਥਾਂ ਵੱਲ ਦੇਖਿਓ, ਸਮਾਈਲ ਰੱਖਿਓ, ਦੇਖਿਓ ਇੱਕ ਦੂਜੇ ਵੱਲ, ਸਮਾਈਲ।
ਆਓ ਲਓ ਸਨੈਪਚੈਟ ਪਿੱਛੇ ਬਾਈ ਚੱਕੀ ਵੀਰੇ ਵੇਖ।
ਓਕੇ, ਸਤਨਾਮ ਕਰੀ ਕਲਿੱਕ।